ਦੱਸੋ ਜੀ ਫਿਰ ਕਿੱਥੇ ਕਿੱਥੇ ਮੀਂਹ ਆ ਰਿਹਾ। ਆ ਦੇਖੋ ਕਿਵੇਂ ਕਾਲੀ ਘਟਾ ਹੋਈ ਹੋਈ ਹੈ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Mx Punjab channel ਤੇ।
ਉਹ ਤੇ ਨਾਲ ਮੀਂਹ ਦਿਖਾ।
ਦੇਖੋ ਜੀ ਕਿਵੇਂ ਕਾਲੀ ਘਟਾ ਹੋਈ ਹੋਈ ਹੈ।
ਆਹ ਤਾਂ ਵੀ ਡੈਡੀ।
ਹਾਂਜੀ, ਹੋਰ ਠੀਕ ਹੋ ਜੀ ਸਾਰੇ? ਦੱਸੋ ਫਿਰ ਕਮੈਂਟਾਂ 'ਚ ਕਿੱਥੇ ਕਿੱਥੇ ਪੈ ਰਿਹਾ ਮੀਂਹ। ਹਾਂ, ਉਧਰ ਚੱਲ ਪਤਾ। ਆ ਵੇਖੋ, ਦੇਖੋ ਕਿੰਨੀ ਬੱਦਲਬਾਈ ਹੋਈ ਹੈ। ਹਾਂਜੀ, ਪਹਿਲਾਂ ਵੀ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਹਾਂਜੀ, ਕਿਵੇਂ ਹੋ ਜੀ, ਠੀਕ ਹੋ ਸਾਰੇ?
ਡੈਡੀ, ਉੱਧਰ ਤਾਂ ਦੇਖ।
ਹੂੰ।
ਉਹਦੇ।
ਕੋਈ ਨਹੀਂ, ਪਾਸੇ ਹੋ ਗਲੀ ਨੇ। ਹਾਂਜੀ, ਕਿਵੇਂ ਹੋ, ਠੀਕ ਹੋ ਸਾਰੇ? ਦੇਖੋ
ਡੈਡੀ,
ਕਾਲੀ ਕੋਲੀ ਘਟਾ।
ਹਵਾਈ ਕਿੰਨੀ ਠੰਡ।
ਹਾਂਜੀ, ਕਿੱਥੇ ਕਿੱਥੇ ਪੈ ਰਿਹਾ ਮੀਂਹ ਫਿਰ?
ਆਪਣੇ ਘਰਾਂ ਦੇ ਕੋਲ ਨਾਲ ਝੋਨਾ ਲੱਗਿਆ ਹੋਇਆ, ਦੇਖੋ ਕਿੰਨੀ ਹਰਿਆਲੀ ਹੈ। ਮੌਸਮ ਵੀ ਬੜਾ ਸੋਹਣਾ ਹੋਇਆ ਵਾ। ਹਾਂਜੀ, ਦੱਸੋ ਫਿਰ ਕਮੈਂਟਾਂ 'ਚ ਕਿੱਥੇ ਕਿੱਥੇ ਪੈ ਰਿਹਾ ਮੀਂਹ। ਦੇਖੋ, ਪੰਛੀ ਵੀ ਬੜੇ ਖੁਸ਼ ਹੋ ਰਹੇ ਆ। ਹਾਂ ਦੇਖੋ, ਪਹਿਲਾਂ ਵੀ ਬਹੁਤ ਜ਼ਿਆਦਾ ਮੀਂਹ ਪਿਆ। ਦੇਖੋ ਪੰਛੀ ਕਿੰਨੇ ਖੁਸ਼ ਨੇ। ਹਨੇਰੀ ਬਹੁਤ ਜ਼ਿਆਦਾ ਆ। ਮੀਂਹ ਘੱਟ ਤੇ ਹਨੇਰੀ ਬਹੁਤ ਜ਼ਿਆਦਾ ਗੀ। ਆਹ ਦੇਖੋ, ਮੀਂਹ ਵੀ ਆ ਗਿਆ। ਮੈਂ ਤਾਂ ਸਾਰੇ ਪਾਸੇ ਲੱਗਦਾ ਵੀ ਮੀਂਹ ਹੋਊਗਾ। ਹਾਂਜੀ, ਠੀਕ ਹੋ ਸਾਰੇ? ਕਿੱਦਾਂ? ਹਾਂ ਦੇਖੋ, ਹਨੇਰੀ ਬਹੁਤ ਜ਼ਿਆਦਾ, ਮੀਂਹ ਵੀ ਪੈ ਰਿਹਾ ਪਰ ਥੋੜ੍ਹਾ ਗਾ। ਪੰਜਾਬੀ ਸ਼ੋਰਟ।
ਸਾਰੀ ਤੇਰੇ
ਅੱਛਾ ਜੀ, ਪੰਜਾਬੀ ਸ਼ੋਰਟ, ਪੰਜਾਬੀ ਸ਼ੋਰਟ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ, ਅੱਛਾ ਜੀ, ਕਿੰਨਾ ਕੁ ਮੀਂਹ ਪੈ ਰਿਹਾ ਤੁਹਾਡੇ ਵੀ? ਇੱਧਰ ਤਾਂ ਹਨੇਰੀ ਬਹੁਤ ਜ਼ਿਆਦਾ ਜੀ, ਮੀਂਹ ਵੀ ਪਰ ਪੈ ਰਿਹਾ, ਮੀਂਹ ਪਰ ਥੋੜ੍ਹਾ ਗਾ। ਹਰਿਆਲੀ ਵੇਖੋ।
ਮੰਮੀ, ਸਾਡੇ ਨਾ ਘਰਾਂ ਜਾ।
ਅੰਦਰ ਚਲੋ, ਮੀਂਹ ਆ ਗਿਆ, ਅੰਦਰ ਚਲੋ ਅੰਦਰ।
ਦੇਖ।
ਖੜ ਜਾ ਪੁੱਤ ਦੋ ਮਿੰਟ ਯਾਰ। ਆ ਦੇਖੋ, ਮੋਟੀ ਮੋਟੀ ਕਣੀ ਦਾ ਮੀਂਹ ਆ ਰਿਹਾ। ਆ ਦੇਖੋ, ਆ ਵੇਖੋ ਸਾਹਮਣੇ ਹੱਥ ਤੇ। ਬਾਹਰ ਖੋਲ ਲਾ। ਹੈਲੋ, ਹਾਂਜੀ, ਸਵਾਗਤ ਹੈ ਜੀ ਤੁਹਾਡਾ। ਕਿਵੇਂ ਹੋ ਜੀ? ਹਾਂਜੀ, ਕਿਵੇਂ ਆ ਜੀ ਮੀਂਹ ਤੁਹਾਡੇ? ਆ ਵੇਖੋ, ਇੱਧਰ ਤਾਂ ਮੋਟੀ ਮੋਟੀ ਕਣੀ ਦਾ ਮੀਂਹ ਪੈ ਰਿਹਾ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਹਾਂ ਡੈਡੀ, ਡੈਡੀ,
ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ ਹੁਣ ਤਾਂ। ਵੈਸੇ ਥੋੜ੍ਹਾ ਘੱਟ ਹੈ, ਹਨੇਰੀ ਜ਼ਿਆਦਾ, ਮੀਂਹ ਘੱਟ।
ਡੈਡੀ, ਇੰਨਾ ਮੀਂਹ ਪੈਂਦਾ।
ਆਪਾਂ ਜੀ ਬਠਿੰਡਾ ਸ਼ਹਿਰ ਤੋਂ ਜੀ। ਆਪਾਂ ਬਠਿੰਡਾ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ ਜੀ। ਤੁਸੀਂ ਕਿੱਥੋਂ ਕਰਦੇ ਹੋ ਜੀ? ਤੁਹਾਡੀ ਕੰਟਰੀ ਕਿਹੜੀ ਹੈ ਜੀ? ਹੈਲੋ, ਹਾਂਜੀ, ਤੁਸੀਂ ਕਿੱਥੋਂ? ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ। ਹੋਰ ਸੁਣਾਓ ਜੀ, ਘਰ ਪਰਿਵਾਰ ਠੀਕ ਆ ਜੀ? ਘਰ ਦੱਸੋ ਜੀ, ਵਧੀਆ, ਸਾਰੇ ਠੀਕ ਨੇ? ਇੱਧਰ ਵੇਖੋ, ਤੁਹਾਨੂੰ ਆਪਾਂ ਬਾਹਰ ਤੋਂ ਦਿਖਾਉਂਦੇ ਹਾਂ। ਫਰੋਮ ਕਮੌਨ ਕੰਟਰੀ। ਅੱਛਾ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਹ ਦੇਖੋ ਜੀ, ਆਹ ਆਪਣੇ ਨਾਲ ਘਰਾਂ ਦੇ ਝੋਨਾ ਲੱਗਿਆ ਹੋਇਆ। ਬਠਿੰਡਾ ਸ਼ਹਿਰ ਜੀ, ਪੰਜਾਬ, ਇੰਡੀਆ। ਬਠਿੰਡਾ ਸ਼ਹਿਰ ਦੇ ਵਿੱਚ ਰਹਿੰਦੇ ਜੀ ਆਪਾਂ। ਕੋਟਕਪੂਰਾ ਅੰਮ੍ਰਿਤਸਰ ਰੋਡ ਦੇ ਉੱਪਰ ਰਹਿੰਦੇ ਆਪਾਂ, ਜੋ ਸਿੱਧਾ ਬਠਿੰਡਾ ਤੋਂ ਆਉਂਦਾ ਪਠਾਨਕੋਟ ਵੱਲ ਨੂੰ, ਉਸ ਰੋਡ ਤੇ ਰਹਿੰਦੇ ਜੀ ਆਪਾਂ। ਕੰਟਰੀ। ਮੌਸਮ ਕਿੱਦਾਂ ਜੀ? ਆਹ ਵੇਖੋ, ਇੱਧਰ ਤਾਂ ਬਹੁਤ ਜ਼ਿਆਦਾ।
ਮਾਂ ਦੇ।
ਆਹ ਵੇਖੋ ਆਪਣੇ ਘਰ ਦੇ ਉੱਪਰ ਤੁਸੀਂ ਦੇਖੋ, ਮੋਟੀ ਮੋਟੀ ਕਣੀ ਪੈ ਰਹੀ ਹੈ। ਪਹਿਲਾਂ ਵੀ ਬਹੁਤ ਜ਼ਿਆਦਾ ਮੀਂਹ ਸੀਗਾ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਹੋ? ਹਾਂਜੀ, ਦੱਸੋ ਫਿਰ ਕਮੈਂਟਾਂ ਦੇ ਵਿੱਚ ਕਿੱਥੇ ਕਿੱਥੇ ਪੈ ਰਿਹਾ ਮੀਂਹ, ਕਿਵੇਂ ਮੌਸਮ ਤੁਹਾਡੇ ਵੱਲ, ਕਿੱਦਾਂ ਮੌਸਮ? ਆਪਣੇ ਵੱਲ ਤਾਂ ਮੀਂਹ ਆ ਰਿਹਾ। ਪਹਿਲਾਂ ਥੋੜ੍ਹਾ ਜ਼ਿਆਦਾ ਸੀ, ਹੁਣ ਘੱਟ ਹੈ। ਹਾਂਜੀ ਜੀ, ਆਇਆਂ ਨੂੰ ਜੀ ਸਭ ਨੂੰ। ਆਪਣੇ ਚੈਨਲ 'ਤੇ ਜਿੰਨੇ ਵੀ ਵੀਰ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਹਾਂਜੀ ਹਾਂਜੀ, ਕਿਵੇਂ ਹੋ ਜੀ? ਕਵਿਤਾ ਕੌਰ, ਹਾਂਜੀ ਕਵਿਤਾ ਜੀ, ਧੰਨਵਾਦ ਜੀ ਤੁਹਾਡਾ ਆਪਣੇ YouTube channel 'ਤੇ। ਹਾਂਜੀ, ਕਿੱਦਾਂ ਜੀ ਮੌਸਮ ਤੁਹਾਡੇ ਵੱਲ? ਆਪਣੇ ਵੱਲ ਤਾਂ ਬਹੁਤ ਜ਼ਿਆਦਾ ਮੀਂਹ ਹਨੇਰੀ।
ਡੈਡੀ ਕਿਵੇਂ?
ਦੋ ਦਿਨ ਹੈਗੇ ਜੀ, ਦੋ ਦਿਨ, ਦੋ ਦਿਨਾਂ ਦਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਹੋਰ ਪਰਿਵਾਰ ਠੀਕ ਆ ਜੀ?
ਡੈਡੀ ਇੱਧਰ।
ਅੱਛਾ ਜੀ, ਇੱਧਰ ਸਾਡੇ ਵੱਲ ਵੀ ਬਹੁਤ ਮੀਂਹ ਆ ਰਿਹਾ ਜੀ। ਬਾਹਰਲੀ ਲੋਕੇਸ਼ਨ ਵਿਖਾਉਂਦੇ ਤੁਹਾਨੂੰ। ਆਹ ਵੇਖੋ ਆਪਣੇ ਕਮਰੇ ਦੇ ਵਿੱਚ।
ਡੈਡੀ, ਓ ਡੈਡੀ।
ਸਿਮਰਜੀਤ ਸਿੰਘ ਜੀ ਫਰੀਦਕੋਟ, ਫਰੀਦਕੋਟ ਵੀ ਪੈ ਰਿਹਾ ਜੀ। ਫਿਰ ਤਾਂ ਸਾਰੇ ਇਲਾਕੇ 'ਚ ਹੀ ਪੈ ਰਿਹਾ ਮੀਂਹ, ਹੈ ਨਾ?
ਕਵਿਤਾ ਕੌਰ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ? ਕਿਹੜਾ ਇਲਾਕਾ ਜੀ ਤੁਹਾਡਾ? ਅਸੀਂ ਬਠਿੰਡੇ ਤੋਂ ਜੀ। ਅਸੀਂ ਬਠਿੰਡੇ ਤੋਂ ਜੀ, ਬਠਿੰਡੇ ਤੋਂ। ਆਪਾਂ ਪਠਾਨਕੋਟ ਰੋਡ ਜਿਹੜਾ ਜਾਂਦਾ ਜੀ ਬਠਿੰਡੇ ਤੋਂ, ਆਪਾਂ ਰੋਡ ਦੇ ਉੱਪਰ ਰਹਿੰਦੇ ਹਾਂ ਜੀ। ਜੋ ਬਠਿੰਡੇ ਤੋਂ ਇਹ ਕੋਟਕਪੂਰਾ ਰੋਡ ਆਉਂਦਾ, ਉਹ ਰੋਡ ਦੇ ਉੱਪਰ ਰਹਿੰਦੇ ਹਾਂ ਆਪਾਂ। ਅੱਛਾ, ਹਿੰਮਤਪੁਰਾ ਜੀ, ਕਾਫੀ ਨਾਂ ਸੁਣਿਆ ਹਿੰਮਤਪੁਰੇ ਦਾ। ਚਲੋ ਜੀ ਆਇਆਂ ਨੂੰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਆਪਾਂ ਜੀ, ਮੈਂ ਟਰੱਕ ਯੂਨੀਅਨ 'ਚ ਕੰਮ ਕਰਦਾ ਜੀ ਬਠਿੰਡੇ ਸ਼ਹਿਰ ਦੇ ਵਿੱਚ। ਅਤੇ ਇਹ ਜੋ ਚੈਨਲ ਬਣਿਆ ਹੋਇਆ, ਇਹ ਮੇਰੀ ਵਾਈਫ ਚਲਾਉਂਦੀ ਆ, ਵੈਸੇ ਮੈਂ ਵੀ ਕੰਮ ਕਰਦਾ ਚੈਨਲ ਦੇ ਉੱਪਰ। ਅਤੇ ਇੱਕ ਆਪਣਾ ਹੋਰ ਵੀ ਚੈਨਲ ਹੈਗਾ ਮਿਸ ਅਫੀਸ਼ੀਅਲ ਪੰਜਾਬ ਟੀ ਵੀ ਦੇ ਨਾਂ 'ਤੇ ਬਣਿਆ ਵਾ, ਉਹ ਛੋਟਾ ਚੈਨਲ ਆ, ਉਹ ਮੇਰੇ ਕੋਲ ਹੈ। ਹਾਂ ਹਾਂਜੀ, ਸਮਝ ਨਹੀਂ ਆਈ। ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਆਪਣੇ ਨਾਲ ਜੁੜਨ ਦੇ ਲਈ। ਤੁਹਾਡਾ ਵੀ ਪੇਜ ਹੋਣਾ ਜੀ YouTube 'ਤੇ, Facebook 'ਤੇ, YouTube channel. ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਅੱਛਾ ਜੀ, ਕੀ ਨਾਮ 'ਤੇ ਬਣਿਆ ਵਾ ਜੀ? ਮੋਨੀਟਾਈਜ਼ ਹੋਇਆ ਵਾ ਹੋਊਗਾ। ਹਾਂਜੀ, ਆਪਣਾ ਜਿਹੜਾ ਇਹ ਵੱਡਾ ਚੈਨਲ ਆ ਜੀ ਆਪਣਾ, ਇਹ Mx Punjab ਦੇ ਨਾਂ 'ਤੇ ਬਣਿਆ ਵਾ ਜੀ। ਜਿਹੜੇ ਚੈ ਜਿਹੜੇ ਚੈਨਲ 'ਤੇ ਆਪਾਂ ਲਾਈਵ ਆ, ਇਹ ਚੈਨਲ ਆਪਣਾ ਮੋਨੀਟਾਈਜ਼ ਹੋਇਆ ਵਾ ਜੀ। ਅੱਛਾ, ਇਹ ਨਾਮ 'ਤੇ ਹੈ ਜੀ ਤੁਹਾਡਾ ਚੈਨਲ? ਅੱਛਾ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ। ਅੱਛਾ ਜੀ, ਆਪਣਾ ਫੇਸਬੁੱਕ ਪੇਜ ਵੀ ਮੋਨੀਟਾਈਜ਼ ਹੋਇਆ ਵਾ ਜੀ, ਅਤੇ ਜੋ ਇਹ ਚੈਨਲ 'ਤੇ ਆਪਣਾ ਜਿਹੜਾ ਛੋਟਾ ਚੈਨਲ ਆ।
ਅੱਛਾ ਜੀ, ਹੁਣੇ ਹੁਣੇ ਚਲਾਏ ਜੀ ਤੁਸੀਂ? ਅੱਛਾ, ਕਿੰਨਾ ਸਮਾਂ ਹੋ ਗਿਆ ਜੀ? ਕਿੰਨੇ ਸਬਸਕ੍ਰਾਈਬਰ ਨੇ ਤੁਹਾਡੇ ਉਸ ਚੈਨਲ ਦੇ ਉੱਪਰ? ਮੇਰਾ ਨਾਮ ਜੀ, ਮੇਰਾ ਨੇਮ ਤਾਂ ਜਸਵੰਤ ਸਿੰਘ ਆ ਜੀ। ਆਪਣਾ ਚੈਨਲ ਆ Mx Punjab ਜੀ, ਤੇ ਆਪਾਂ ਲਾਈਵ ਹੋਏ ਵੇ ਆ।
ਮਾਰ ਭੱਜੀ ਆਂਦਾ।
ਹਾਂਜੀ। ਅੱਛਾ, ਦੋ ਦੋ ਮੰਥ ਹੋ ਗਏ ਜੀ। ਅੱਛਾ, ਕਿੰਨੇ ਸਬਸਕ੍ਰਾਈਬਰ ਨੇ ਜੀ? ਦੋ ਹਜ਼ਾਰ? ਦੋ ਹਜ਼ਾਰ, ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ ਜੀ, ਮਿਹਨਤ ਜਾਰੀ ਰੱਖੋ। ਹਾਂਜੀ, ਚਲੋ ਵਧੀਆ ਚਾਹੀਦਾ ਜੀ। ਬਸ ਆਪਣਾ ਉਹ ਜਿਹੜਾ ਇੱਕ ਹੋਰ ਆਪਣਾ ਚੈਨਲ ਸੀਗਾ ਜੀ, ਅਫੀਸ਼ੀਅਲ ਪੰਜਾਬ ਟੀ ਵੀ ਦੇ ਨਾਂ 'ਤੇ ਬਣਿਆ, ਉਹ 'ਤੇ ਪਾਲਿਸੀ ਆ ਗਈ ਸੀਗੀ, ਰੀਯੂਜ ਦੀ ਪਾਲਿਸੀ ਆ ਗਈ ਸੀ ਉਹ 'ਤੇ, ਅਤੇ ਉਹ ਬਸ ਆਪਾਂ ਅਗਲੇ ਮਹੀਨੇ ਰੀਪਲਾਈ ਲਾਉਣਾ ਗਾ, ਫਿਰ ਮੋਨੀਟਾਈਜ਼ ਹੋ ਜਾਊਗਾ ਆਪਣਾ ਉਹ ਵੀ ਚੈਨਲ। ਫੇਸਬੁੱਕ ਪੇਜ ਵੀ ਹੋ ਗਿਆ ਆਪਣਾ, ਦੋ ਦਿਨ ਹੋ ਗਏ ਫੇਸਬੁੱਕ ਪੇਜ ਮੋਨੀਟਾਈਜ਼ ਹੋਏ ਨੂੰ। ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਜੀ। ਹੋਰ ਦੱਸੋ ਜੀ, ਸਭ ਠੀਕ ਠਾਕ ਆ ਜੀ? ਆਪਕਾ ਸ਼ਾਇਰੀ ਪਸੰਦ ਆਇਆ? ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਵੈਸੇ ਮੀਂਹ ਤਾਂ ਹਟ ਗਿਆ ਹੁਣ, ਹੁਣੇ ਹੁਣੇ ਬੰਦ ਹੋਇਆ ਮੀਂਹ ਸਾਡੇ ਵੱਲ ਤਾਂ। ਹਾਂਜੀ, ਕਵਿਤਾ ਕੌਰ। ਲਓ ਜੀ, ਇਹ ਆਪਣੇ ਘਰ ਦੇ ਨਾਲ ਹੀ ਜ਼ਮੀਨ ਆ, ਝੋਨਾ ਲੱਗਿਆ ਹੋਇਆ ਇਹਦੇ ਵਿੱਚ। ਹਾਂਜੀ। ਵਾ ਕਵਿਤਾ ਜੀ ਇਹ ਪੁੱਛਦੇ ਸੀ ਵੀ ਤੁਹਾਡਾ ਚੈਨਲ ਮੋਨੀਟਾਈਜ਼ ਹੋਇਆ ਜਾਂ ਨਹੀਂ? ਅੱਛਾ, ਹੋਇਆ ਨਹੀਂ ਜੀ। ਠੀਕ ਹੈ। ਅੱਛਾ, ਮਿਹਨਤ ਜਾਰੀ ਆ ਜੇ।
ਤੇਰੇ ਡੈਡੀ।
ਬਸ ਤੁਸੀਂ ਆਪਣਾ ਵਧੀਆ ਆ ਚੈਨਲ ਦੇ ਉੱਪਰ ਨਾ, ਵੈਸੇ ਪਾਲਿਸੀ ਦੀ ਜ਼ਿਆਦਾ ਉਹ ਹੁੰਦੀ ਹੈਗੀ ਪ੍ਰੋਬਲਮ ਵੀ ਆਪਣਾ ਊਂ ਜ਼ਿਆਦਾਤਰ ਫੇਸ ਕੈਮ ਰੱਖੇ ਨਾ, ਫੇਸ ਕੈਮ ਦੇ ਉੱਪਰ ਕੋਈ ਵੀ ਪਾਲਿਸੀ ਨਹੀਂ ਆਉਂਦੀ, ਕਿਉਂਕਿ ਅਸੀਂ ਵੀ ਪਹਿਲਾਂ ਫੇਸ ਕੈਮ ਤੋਂ ਬਿਨਾਂ ਵੀਡੀਓ ਪਾਉਂਦੇ ਸੀ। ਫਿਰ ਆਪਣੇ ਇਹ Mx Punjab ਚੈਨਲ 'ਤੇ ਵੀ ਪਾਲਿਸੀ ਆ ਗਈ ਸੀਗੀ, ਇਹ ਚਾਰ ਦਿਨ ਪਹਿਲਾਂ ਹੀ ਅਤੇ ਸਹੀ ਹੋਇਆ ਚੈਨਲ, ਸਹੀ ਕਰਵਾਇਆ ਗਾ, ਅਤੇ ਉਹਦੇ ਕਾਰਨ ਪੇਮੈਂਟ ਵੀ ਰੁਕ ਗਈ ਸੀਗੀ ਆਪਣੀ। ਹਾਂਜੀ, ਅਤੇ ਉਹ ਹੁਣ ਪਾਲਿਸੀ ਹਟੀ ਆ, ਫਿਰ ਪੇਮੈਂਟ ਆਈ ਹੈ ਜੀ। ਅਤੇ ਹੁਣ ਆਪਾਂ ਜਿੰਨੀਆਂ ਵੀ ਵੀਡੀਓ ਆਪਾਂ ਉਹ ਚੈਨਲ 'ਤੇ ਹੁੰਦੀਆਂ, ਛੋਟੇ 'ਤੇ ਵੀ, ਵੱਡੇ 'ਤੇ ਵੀ, ਫੇਸਬੁੱਕ ਪੇਜ 'ਤੇ ਵੀ ਹੁੰਦੀਆਂ, ਜਿੰਨੀਆਂ ਵੀ ਵੀਡੀਓ ਹੁੰਦੀਆਂ, ਅਤੇ ਉਹ ਸਾਰੀਆਂ ਦੀਆਂ ਸਾਰੀਆਂ ਆਪਾਂ ਫੇਸ ਕੈਮ ਹੀ ਕਰਕੇ ਪਾਉਂਦੇ ਹਾਂ। ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ, ਮੀਂਹ ਫਿਰ ਦੁਬਾਰਾ ਆ ਗਿਆ ਜੀ। ਹਾਂ ਹਾਂ ਜਿੰਨੀਆਂ ਵੀ ਵੀਡੀਓ ਪਾਉਣੀਆਂ ਨਾ, ਸਾਰੀਆਂ ਫੇਸ ਕੈਮ ਕਰਕੇ ਪਾਉਣ ਤਾਂ ਬਹੁਤ ਹੀ ਵਧੀਆ। ਹਾਂਜੀ, ਨੋਰਮਲ ਵੀਡੀਓ ਕੋਈ ਗੱਲ ਨਹੀਂ ਜੀ, ਨੋਰਮਲ ਵੀਡੀਓ ਹੋਗੀ ਤਾਂ, ਪਰ ਵੀ ਐਂ ਆ ਵੀਡੀਓ ਜੇ ਕਿਸੇ ਦੀ ਆ, ਕਿਸੇ ਦੀ ਵੀਡੀਓ ਹੁੰਦੀ ਆ ਤਾਂ ਫਿਰ ਉਹ ਵੀਡੀਓ ਦੇ ਉੱਪਰ ਨਾ ਸਭ ਕੁਝ ਚੇਂਜ ਕਰਨਾ ਪੈਂਦਾ ਹੈ ਨਾ। ਵੀ ਇੱਦਾਂ ਫਿਰ YouTube ਐਂ ਦੇਖਦਾ ਨਾ ਵੀ ਵੀਡੀਓ ਵੀ ਕਿਸੇ ਦੀ, ਅਤੇ ਫਿਰ ਆਪਾਂ ਕਿਸੇ ਦੀ ਵੀਡੀਓ 'ਤੇ ਪੈਸਾ ਕਮਾਉਣਾ ਤਾਂ ਫਿਰ ਉਹਦੇ 'ਚ ਆਪਾਂ ਨੂੰ ਕੁਛ ਨਾ ਕੁਛ ਚੇਂਜ ਕਰਨਾ ਪੈਣਾ ਹੈ ਨਾ। ਆਪਾਂ ਨੂੰ ਫੇਸ ਕੈਮ ਵੀ ਕਰਨਾ ਪੈਣਾ ਅਤੇ ਵੀਡੀਓ ਦੇ ਉੱਪਰ ਜੋ ਆਪਾਂ ਟਾਈਟਲ ਲਿਖਣਾ ਉਹ ਵੀ ਆਪਾਂ ਨੂੰ ਚੇਂਜ ਕਰਨਾ ਪੈਣਾ, ਬਦਲਣਾ ਪੈਣਾ, ਅਤੇ ਫਿਰ ਵੀਡੀਓ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਵੀ ਆਪਾਂ ਨੂੰ ਦੱਸਣਾ ਪੈਣਾ ਹੈ ਨਾ। ਆਪਣੀ ਆਡੀਅੰਸ ਵੀ ਵੇਖਣੀ ਆ ਉਹਨਾਂ ਨੇ, ਹੈ ਨਾ। ਹਾਂਜੀ, ਨਹੀਂ ਤਾਂ ਜ਼ਿਆਦਾਤਰ ਬਹੁਤ ਲੋਕ ਤਾਂ ਗਰੀਨ ਇਕੱਲੀ ਗਰੀਨ ਸਕਰੀਨ ਕਰਕੇ ਹੀ ਵੀਡੀਓ ਪਾ ਕੇ ਪੈਸਾ ਕਮਾ ਰਹੇ ਆ। ਇਕੱਲੀ ਗਰੀਨ ਸਕਰੀਨ ਕਰਕੇ ਵੀ ਪਾ ਸਕਦੇ ਹਾਂ ਆਪਾਂ, ਗਰੀਨ ਸਕਰੀਨ ਪਾ ਕੇ ਉੱਦਾਂ ਦਾ ਰਿਐਕਸ਼ਨ ਕਰਕੇ ਜਾਂ ਉਹਦੇ ਉੱਪਰ ਬੋਲ ਕੇ ਫਿਰ ਵੀ ਵੀਡੀਓ ਵਧੀਆ ਵਾਇਰਲ ਹੁੰਦੀ ਹੈ। ਕਈ ਵਾਰ ਇੱਦਾਂ ਵੀ ਹੁੰਦਾ ਚੈਨਲ ਦੀ ਸੈਟਿੰਗ ਘੱਟ ਹੁੰਦੀ, ਸੈ ਸੈਟਿੰਗ ਨਹੀਂ ਸਹੀ ਹੁੰਦੀ ਚੈਨਲ ਦੀ, ਅਤੇ ਉਹ ਫਿਰ। ਹਾਂਜੀ, ਕਰਨਾ ਨਹੀਂ ਫੇਸ ਕੈਮ ਹੋਣਾ। ਅੱਛਾ ਜੀ, ਅੱਛਾ ਵੀ ਮਜਬੂਰੀ ਆ ਮਤਲਬ ਇਹ ਪਾ ਨਹੀਂ ਸਕਦੇ। ਹਾਂ ਚਲੋ ਕੋਈ ਗੱਲ ਨਹੀਂ, ਫੇਸ ਕੈਮ ਵੀ ਇਕੱਲੀ ਫੇਸ ਕੈਮ ਨਾਲ ਤਾਂ ਇਕੱਲੀ ਰਿਕਾਰਡਿੰਗ ਕਰਕੇ ਵੀ ਪਾ ਸਕਦੇ ਹਾਂ ਆਪਾਂ, ਵੋਇਸ ਓਵਰ ਕਰ ਸਕਦੇ ਹਾਂ ਇਕੱਲੀ ਵੀਡੀਓ ਦੇ ਉੱਪਰ, ਹੈ ਨਾ। ਹਾਂ, ਉਹ ਵੀ ਠੀਕ ਹੈ। ਇਸ ਤੋਂ ਪਹਿਲਾਂ ਅਸੀਂ ਇਕੱਲੀ ਵੋਇਸ ਓਵਰ ਕਰਕੇ ਹੀ ਪਾਉਂਦੇ ਸੀ ਫੇਸ ਕੈਮ ਤਾਂ ਜਦੋਂ ਆਪਣੇ ਚੈਨਲ 'ਤੇ ਪਾਲਿਸੀ ਆਈ ਆ, ਫਿਰ ਪਾਲਿਸੀ ਤੋਂ ਬਾਅਦ ਫਿਰ ਤੋਂ ਬਾਅਦ ਵੀਡੀਓ ਆਪਾਂ ਫੇਸ ਕੈਮ ਕਰਕੇ ਪਾਉਣ ਲੱਗੇ ਹਾਂ, ਕਿਉਂਕਿ ਅਸੀਂ ਦੋਨੋਂ ਹੀ ਫੇਸ ਕੈਮ ਕਰਕੇ ਪਾਉਂਦੇ ਹਾਂ, ਮੇਰੀ ਵਾਈਫ ਵੀ ਅਤੇ ਮੈਂ ਵੀ। ਹਾਂਜੀ, ਵੈਸੇ ਉਹ ਵੀ ਠੀਕ ਹੈ, ਡਿਊਟ ਕਰਕੇ ਪਾ ਦਿਓ, ਪਰ ਡਿਊਟ ਕਰਕੇ ਵੀ ਫੇਸ ਕੈਮ ਦਿਖਾਉਣਾ ਪੈਂਦਾ। ਉਹਦੇ ਨਾਲ ਤਾਂ ਇਕੱਲੀ ਆਪਣੀ ਓਰੀਜਨਲ ਆਡੀਅੰਸ ਕਰ ਲਿਓ ਬਸ ਵੀਡੀਓ ਦੇ ਉੱਪਰ। ਹਾਂਜੀ, ਓਕੇ ਜੀ, ਓਕੇ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜੀ ਆਇਆਂ ਨੂੰ।
ਲਓ ਜੀ, ਥੋੜ੍ਹਾ ਥੋੜ੍ਹਾ ਮੀਂਹ ਪੈ ਕੇ ਹਟ ਜਾਂਦਾ।
ਮੈਨੂੰ ਦੇ।
ਦੋ ਮਿੰਟ ਰੁਕੋ ਪੁੱਤਰ ਜੀ। ਹਾਂਜੀ, ਇਹ ਆਪਣੀ ਬੇਟੀ ਹੈ ਜੀ ਵੱਡੀ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹਾਂਜੀ, ਹੋਰ ਜੇ ਕੋਈ ਸਵਾਲ ਪੁੱਛਣਾ ਚਾਹੁੰਦਾ ਤਾਂ ਪੁੱਛ ਸਕਦਾ, ਕੋਈ ਵੀ ਸਵਾਲ ਪੁੱਛਣਾ ਤਾਂ ਪੁੱਛ ਸਕਦੇ ਹੋ। ਸ਼ਾਇਦ ਆਪਣਾ ਵੱਡਾ ਬਾਈ ਨਹੀਂ ਆਇਆ, ਮਿਸਟਰ ਪੰਜਾਬ ਐਕਸਪੈਰੀਮੈਂਟ ਵਾਲਾ, ਉਹ ਆਪਣਾ ਗੁਰੂ ਹੈ ਜਿਨ੍ਹਾਂ ਨੇ ਆਪਾਂ ਨੂੰ ਇਸ ਲਾਈਨ 'ਚ ਪਾਇਆ। ਕਦੇ ਮੀਂਹ ਹਟ ਜਾਂਦਾ, ਕਦੇ ਆ ਜਾਂਦਾ। ਹਾਂਜੀ, ਕਿਵੇਂ ਹੋ ਜੀ ਸਾਰੇ, ਠੀਕ ਹੋ?
ਤੇ ਡੈਡੀ
ਸਿਮਰਜੀਤ ਸਿੰਘ ਫਰੀਦਕੋਟ। ਆਹ ਦੇਖੋ, ਹਨੇਰੀ ਨੇ ਤਾਂ ਨਿੰਮ ਵੀ ਉਹ ਕਰਤਾ। ਚਲੋ ਠੀਕ ਆ ਜੀ, ਅੱਜ ਦਾ ਲਾਈਵ ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਸਭ ਦਾ ਧੰਨਵਾਦ ਆਪਣੇ ਨਾਲ ਜੁੜਨ ਦੇ ਲਈ। ਜੀ ਆਇਆਂ ਨੂੰ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦੇ ਹਾਂ ਆਪਣੇ Mx Punjab ਚੈਨਲ ਤੇ।
ਹਜੇ ਵੀ ਬੱਦਲਵਾਈ ਹੋਈ ਹੈ, ਪਰ ਮੀਂਹ ਦਾ ਨਹੀਂ ਪਤਾ ਵੀ ਕਿੱਥੇ ਕਿੱਥੇ ਪੈ ਰਿਹਾ। ਹਾਂਜੀ ਹਾਂਜੀ ਬਾਈ ਜੀ, ਹਾਂਜੀ। ਅੱਜ ਮੌਸਮ ਖਰਾਬ ਕਰਕੇ ਟਾਈਮ ਨਾਲ ਆ ਗਏ ਸੀਗੇ ਜੀ ਕੰਮ ਤੋਂ, ਘਰ ਆ ਗਏ ਸੀਗੇ। ਸੋਚਿਆ ਚਲੋ ਲਾਈਵ ਹੋ ਜਾਈਏ। ਕੋਈ ਗੱਲ ਨਹੀਂ ਜੀ, ਜੇ ਕੋਈ ਚੈਨਲ ਦੇ ਬਾਰੇ ਕੋਈ ਵੀ ਗੱਲਬਾਤ ਪੁੱਛਣੀ ਹੈ ਤਾਂ ਪੁੱਛ ਸਕਦਾ ਬੰਦਾ। ਦੂਰ ਦੂਰ ਤੱਕ ਜ਼ਮੀਨ ਹੀ ਜ਼ਮੀਨ ਨਜ਼ਰ ਆਉਂਦੀ ਹੈ। ਪੰਛੀ ਵੀ ਬੜੇ ਖੁਸ਼ ਆ। ਇੱਧਰਲੀ ਸਾਈਡ ਨੂੰ ਫੇਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਫਰੀਦਕੋਟ ਵੱਲ, ਕੋਟਕਪੂਰਾ ਫਰੀਦਕੋਟ ਵਾਲੀ ਸਾਈਡ। ਇੱਧਰ ਬਠਿੰਡੇ ਵਾਲੀ ਸਾਈਡ ਰਹਿ ਗਈ ਜੀ। ਹੂੰ।
ਡੈਡੀ।
ਹਾਂਜੀ।
ਆ ਤੇਰੇ।
ਦੋ ਮਿੰਟ ਰੁਕੋ ਪੁੱਤ, ਕੋਈ ਗੱਲ ਨਹੀਂ, ਲੈ ਲਿਓ।
ਮੈਂ ਵੀ।
ਕੀ?
ਹਾਂ।
ਹਾਂ, ਕੋਈ ਨਹੀਂ, ਲੈ ਲਿਓ, ਪਰ ਦੋ ਮਿੰਟ ਰੁਕੋ ਪੁੱਤ। ਗੁਰਲੀਨ ਓਏ, ਮੀਂਹ ਫੇਰ ਆ ਗਿਆ। ਹੂੰ। ਹਾਂਜੀ, ਕਿੱਦਾਂ ਜੀ, ਸਾਰੇ ਠੀਕ ਹੋ? ਹੈਲੋ। ਖੜ ਜਾ ਪੁੱਤ, ਦੋ ਮਿੰਟ ਰੁਕੋ।
ਡੈਡੀ, ਡੈਡੀ ਜੀ।
ਚਲੋ ਠੀਕ ਹੈ ਜੀ, ਸਭ ਦਾ ਧੰਨਵਾਦ, ਜੀ ਆਇਆਂ ਨੂੰ। ਫਿਰ ਤੋਂ ਹੋਵਾਂਗੇ ਆਪਾਂ ਲਾਈਵ। ਸ਼ਾਇਦ ਆਪਾਂ ਬਠਿੰਡੇ ਦੇ ਵਿੱਚ ਨਾ ਸਮਾਂ ਨਹੀਂ ਲੱਗਣਾ ਆਪਣਾ ਜਾਣ ਦਾ। ਜਦੋਂ ਵੀ ਜਾਂਦੇ ਹੁੰਦੇ ਹਾਂ, ਆਪਾਂ ਕੋਈ ਨਾ ਕੋਈ ਚੀਜ਼ ਵਿਖਾਉਂਦੇ ਹੁੰਦੇ ਹਾਂ ਬਠਿੰਡੇ ਸ਼ਹਿਰ ਦੇ ਵਿੱਚ। ਅਤੇ ਆਪਣਾ ਸ਼ਾਇਦ ਕਿਲ੍ਹੇ ਵਿੱਚ ਜਾਣ ਦਾ ਬਣਾਵਾਂਗੇ ਪ੍ਰੋਗਰਾਮ। ਬਠਿੰਡੇ ਦਾ ਬਹੁਤ ਹੀ ਪੁਰਾਣਾ ਜਿਹੜਾ ਕਿਲ੍ਹਾ, ਉਹ ਵਿਖਾਵਾਂਗੇ ਤੁਹਾਨੂੰ। ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਵੱਸਦੇ ਰਹੋ, ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ। ਓਕੇ ਜੀ।